ਅੱਜ ਇੱਕ ਸਰਕਾਰੀ ਪ੍ਰੋਗਰਾਮ ਦਾ ਡਰਾਮਾ ਕਰਕੇ ਸਿਆਸੀ ਰੈਲੀ ਕੀਤੀ ਗਈ ਸਰਕਾਰੀ ਪੈਸੇ ਤੇ, ਤੇ ਜਿਹਦੇ ਵਿੱਚ ਭਗਵੰਤ ਮਾਨ ਤੇ ਕੇਜਰੀਵਾਲ ਵੱਲੋਂ 100% ਹੀ ਝੂਠ ਬੋਲਿਆ ਗਿਆ। ਜਿਹੜਾ ਇਹ 4 ਸਾਲ ਤੋਂ ਕਰਦੇ ਆ ਰਹੇ ਨੇ, ਉਹੀ ਕੰਮ ਅੱਜ ਦੁਹਰਾਏ ਗਏ। ਪਹਿਲਾਂ ਤਾਂ ਕਦੇ ਫੋਰਟਿਸ ਹਸਪਤਾਲ ਪੈ ਜਾਂਦੇ ਨੇ ਗਲੂਕੋਜ਼ ਲਵਾ ਕੇ, ਕਦੇ ਘੰਟੇ ਬਾਅਦ ਹੀ ਠੀਕ ਹੋ ਜਾਂਦੇ ਨੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਫੋਰਟਿਸ ਹਸਪਤਾਲ ਜਾ ਕੇ ਕਿਹੜੀ ਇਹੋ ਜਿਹੀ ਬਿਮਾਰੀ ਹੈ ਜਿਹੜੀ ਘੰਟੇ ਬਾਅਦ ਹੀ ਠੀਕ ਹੋ ਗਈ। ਚਲੋ, ਇਹਦੇ ਬਾਰੇ ਫੇਰ ਗੱਲ ਕਰਾਂਗੇ। ਪਰ ਭਗਵੰਤ ਮਾਨ ਨੇ ਅੱਜ ਆਪਣੀ ਸਪੀਚ ਦੇ ਵਿੱਚ ਦੋ ਗੱਲਾਂ ਵਿਸ਼ੇਸ਼ ਤੌਰ ਤੇ ਕਹੀਆਂ। ਇੱਕ ਤਾਂ ਗੱਲ ਕੀਤੀ ਬਿਜਲੀ ਦੀ ਕਿ ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਬਿਜਲੀ ਕਿਵੇਂ ਆਉਂਦੀ ਹੈ, ਤੇ ਦੂਜੀ ਗੱਲ ਕੀਤੀ ਕਿ ਕਿਸਾਨਾਂ ਦਾ ਮਸੀਹਾ ਕਹਾਉਣ ਵਾਲੇ ਉਹਨਾਂ ਨੇ ਕਿਸਾਨਾਂ ਲਈ ਕੀਤਾ ਕੀ ਆ। ਪਹਿਲੀ ਗੱਲ ਬਿਜਲੀ ਦੀ, ਭਗਵੰਤ ਮਾਨ ਸਿਆਂ, ਇਹ ਸੋਚ ਤੇ ਵਿਜ਼ਨ ਦਾ ਫਰਕ ਹੈ। ਤੇਰੀ ਤੇ ਸੋਚ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਦਾ ਇੰਨਾ ਫਰਕ ਹੈ ਪੰਜਾਬ ਦੇ ਨੌਜਵਾਨੋ ਕਿ ਇਹ ਟਰਾਂਸਫਾਰਮਾਂ ਦੇ ਰੀਬਨ ਕੱਟ ਕੇ ਕਹਿੰਦੇ ਨੇ ਕਿ ਵਿਕਾਸ ਕੀਤਾ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜ ਵੱਡੇ ਥਰਮਲ ਪਲਾਂਟ ਲਾ ਕੇ ਇਤਿਹਾਸ ਦੀ ਸਭ ਤੋਂ ਵੱਧ ਬਿਜਲੀ ਪੰਜਾਬ ਵਿੱਚ ਪੈਦਾ ਕੀਤੀ ਹੈ। ਤੁਸੀਂ ਤਾਂ ਉਹ ਵੀ ਨਹੀਂ ਸਾਂਭ ਸਕੇ। ਅੱਜ ਹਜ਼ਾਰਾਂ ਕਰੋੜ ਰੁਪਇਆ ਖਰਚ ਕੇ ਬਿਜਲੀ ਹੈ ਜਿਹੜੀ ਬਾਹਰਲੇ ਸੂਬਿਆਂ ਤੋਂ ਖਰੀਦ ਖਰੀਦ ਕੇ ਪੰਜਾਬ 'ਚ ਦੇ ਰਹੇ ਹੋ। ਉਹ ਥੋਤਿਓ ਲਾਏ ਹੋਏ ਥਰਮਲ ਪਲਾਂਟ ਨਹੀਂ ਸਾਂਭੇ ਗਏ, ਹੋਰ ਕਰੋਗੇ ਕੀ? ਇੱਕ ਯੂਨਿਟ ਵੀ ਪੈਦਾ ਕਰ ਸਕੇ ਹੋ 4 ਸਾਲ ਦੇ ਵਿੱਚ? ਦੂਜੀ ਗੱਲ ਕੀਤੀ ਕਿਸਾਨਾਂ ਦੀ, ਚਾਹੇ ਕਿਸਾਨ ਦੀ ਫਸਲ, ਉਹਨੂੰ ਮੰਡੀ 'ਚ ਸਿੱਟਣ ਵਾਲੀ ਮੰਡੀ, ਕੋਆਪਰੇਟਿਵ ਸੁਸਾਇਟੀਆਂ, ਬਿਜਲੀ ਦੇ ਕਨੈਕਸ਼ਨਾਂ ਦੇ ਬਿੱਲ ਜਾਂ ਬਿਜਲੀ ਦੇ ਕਨੈਕਸ਼ਨ ਲੰਗਰ ਲਾ ਕੇ ਕੱਲੇ ਕੱਲੇ ਖੇਤ ਤੱਕ ਖਾਲੇ, ਇਹ ਸ਼੍ਰੋਮਣੀ Akali Dal ਦੀ ਸਰਕਾਰਾਂ ਦੇ ਹਿੱਸੇ ਆਇਆ ਕੰਮ ਸਾਰਾ। ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਇਹ ਉਹਨਾਂ ਦੇ ਹਿੱਸੇ ਆਏ ਨੇ ਜਿਨ੍ਹਾਂ ਨੇ ਕਿਸਾਨ ਦੇ ਨਾਲ ਸੰਬੰਧਿਤ ਹਰ ਚੀਜ਼, ਭਾਵੇਂ ਉਹ ਬਿਜਲੀ ਹੈ, ਭਾਵੇਂ ਉਹ ਮੰਡੀ ਹੈ, ਭਾਵੇਂ ਉਹ ਕੋਆਪਰੇਟਿਵ ਸੁਸਾਇਟੀਆਂ ਨੇ, ਭਾਵੇਂ ਟਰੈਕਟਰ ਨੂੰ ਕਿਸਾਨ ਦੇ ਗੱਡੇ ਦਾ ਕਰਾਰ ਦੇ ਕੇ ਉਹਨੂੰ ਟੈਕਸ ਫ੍ਰੀ ਕਰਨਾ ਹੈ, ਇਹ ਸਾਰਾ ਕੁਝ Akali Dal ਨੇ ਕੀਤਾ। ਤੁਸੀਂ ਇੱਕ ਚੀਜ਼ ਦੱਸੋ, ਇੱਕ ਵੀ 4 ਸਾਲ ਦੇ ਵਿੱਚ ਕੋਈ ਵਾਅਦਾ ਕਿਸਾਨ ਨਾਲ ਪੂਰਾ ਕੀਤਾ ਹੋਵੇ, ਕੋਈ ਨਵੀਂ ਮੰਡੀ ਬਣਾਈ ਹੋਵੇ, ਕੋਈ ਨਵੀਂ ਬਿਜਲੀ ਦੀ ਯੂਨਿਟ ਪੈਦਾ ਕੀਤੀ ਹੋਵੇ, ਇੱਕ ਕਨੈਕਸ਼ਨ, 12,000 ਤੋਂ ਉੱਪਰ ਪਿੰਡ ਨੇ, ਕਿਸੇ ਨੂੰ ਇੱਕ ਕਨੈਕਸ਼ਨ ਵੀ ਕਿਸੇ ਕਿਸਾਨ ਨੂੰ ਪੰਜਾਬ 'ਚ ਦਿੱਤਾ ਹੋਵੇ, ਕੋਈ ਨਵੀਂ ਕੋਆਪਰੇਟਿਵ ਸੁਸਾਇਟੀ ਨੂੰ ਕੋਈ ਫੰਡ ਦਿੱਤਾ ਹੋਵੇ, ਕਰਿਆ ਹੋਵੇ, ਕੱਖ ਨਹੀਂ ਕੀਤਾ। ਨਾ ਕਿਸਾਨ ਦਾ, ਨਾ ਲੋਕਾਂ ਦਾ, ਨਾ ਯੂਥ ਦਾ, ਨਾ ਮੁਲਾਜ਼ਮਾਂ ਦਾ, ਨਾ ਗਰੀਬਾਂ ਦਾ, ਨਾ ਮਜ਼ਦੂਰਾਂ ਦਾ, ਕਿਸੇ ਦਾ ਕੱਖ ਨਹੀਂ ਕੀਤਾ। ਇਹ ਸਾਰਾ ਕੁਝ ਝੂਠ ਦੀ ਪੰਡ ਬਣਾ ਕੇ ਰੋਜ਼ ਸੁਣਾ ਜਾਂਦੇ ਹੋ। ਕੁਝ ਪੰਜਾਬ ਲਈ ਵੀ ਕਰ ਲਓ। ਹੁਣ ਤੁਸੀਂ ਕੁਝ ਨਹੀਂ ਕਰਨਾ। ਹੁਣ 4 ਮਹੀਨੇ ਬਾਅਦ ਇਹ ਪੰਜਾਬ ਦੇ ਲੋਕ ਹੀ ਆ ਜਿਹੜਾ ਤੁਹਾਡੇ ਨਾਲ ਕਰਨਗੇ। ਤਿਆਰ ਰਹੋ, ਤਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।